ਕਰਕੇ ਬੰਦਾ ਢਾਡੀ ਬਣਨ ਨੂੰ ਤਿਆਰ ਹੋ ਜਾਂਦਾ ਹੈ। ਉਹ ਮਹਾਨ ਢਾਡੀ ਗਿਆਨੀ ਸੋਹਣ ਸਿੰਘ ਜੀ ਸੀਤਲ ਸਾਹਿਬ, ਉਹਨਾਂ ਦੇ ਨਾਂ ਤੇ ਬਹੁਤ ਵੱਡਾ ਇੱਕ ਕਾਲਜ ਆਰੰਭ ਕੀਤਾ ਹੈ। ਮੈਨੂੰ ਇਸ ਗੱਲ ਦਾ ਫਖਰ ਹੈ, ਮੇਰੇ ਇਲਾਕੇ ਦੇ ਵਿੱਚੋਂ, ਆਪਣੇ ਇਸ ਇਲਾਕੇ ਦੇ ਵਿੱਚੋਂ ਮੇਰਾ ਛੋਟਾ ਵੀਰ ਵੀ ਹੈ ਤੇ ਰਿਸ਼ਤੇ 'ਚ ਭਾਈ ਜਸਵੀਰ ਸਿੰਘ ਹੋਣੀਂ ਬੈਠੇ ਨੇ ਸੀ ਭਰਾ ਤੇ ਮੇਰਾ ਭਤੀਜਾ ਵੀ ਲੱਗਦਾ ਹੈ। ਬਹੁਤ ਹੀ ਸਤਿਕਾਰਯੋਗ ਭਾਈ ਇਮਨਦੀਪ ਸਿੰਘ ਜੀ ਖਾਲਸਾ ਮਾਛੀਵਾੜਾ ਸਾਹਿਬ, ਇਹਨਾਂ ਨੇ, ਇਹਨਾਂ ਦੇ ਸਾਥੀਆਂ ਨੇ ਰਹਿ ਕੇ ਉੱਥੇ ਪੜ੍ਹਾਈ ਕੀਤੀ ਤੇ ਫਿਰ ਉਸ ਵਿਦਿਆਲੇ ਦੇ ਵਿੱਚੋਂ, ਉਸ ਕਾਲਜ ਦੇ ਵਿੱਚੋਂ ਕੌਮ ਦੇ ਪ੍ਰਚਾਰਕ ਅਤੇ ਢਾਡੀ ਬਣ ਕੇ ਨਿਕਲੇ ਨੇ। ਇਹਨਾਂ ਦਾ ਆਪਣਾ ਢਾਡੀ ਜੱਥਾ ਹੈ। ਅੱਜ ਇਸ ਪਵਿੱਤਰ ਦਰਬਾਰ 'ਚ ਹਾਜ਼ਰੀ ਭਰਨ ਵਾਸਤੇ ਆਏ ਨੇ। ਮੈਂ ਇਸ ਗੁਰੂ ਘਰ ਦਾ ਸੇਵਾਦਾਰ ਹੋਣ ਨਾਤੇ ਇਹਨਾਂ ਨੂੰ ਜੀਓ ਆਇਆਂ ਆਖਦਾ ਤੇ ਗੁਰੂ ਸਾਹਿਬ ਕਿਰਪਾ ਕਰਨ, ਪਿਆਰ ਬਣਾਈ ਰੱਖਣ। ਮੇਰੇ ਤੋਂ ਬਾਅਦ ਇਹਨਾਂ ਨੇ 2 ਘੰਟੇ ਦਾ ਸਮਾਂ ਸੰਗਤ ਦੀ ਖਿਦਮਤ ਦੇ ਅੰਦਰ ਅੱਜ ਦੇ ਇਸ ਢਾਡੀ ਦਰਬਾਰ 'ਤੇ ਹਾਜ਼ਰੀ ਭਰਨੀ ਹੈ। ਦਾਤਾ ਕਿਰਪਾ ਕਰੇ, ਮਿਹਰ ਕਰੇ, ਰਹਿਮਤ ਕਰੇ, ਸਾਰਿਆਂ ਵਾਸਤੇ ਆਉਣ ਵਾਲਾ ਸਮਾਂ ਚੜ੍ਹਦੀ ਕਲਾ ਦਾ ਹੋਵੇ ਤੇ ਇੰਨੇ ਸ਼ਬਦ ਪ੍ਰਵਾਨ ਕਰਿਓ। ਵੀਰ ਜਸਵੀਰ ਸਿੰਘ ਹੁਣੀਂ ਆਏ ਨੇ, ਬਹੁਤ ਵੱਡਾ ਮਾਣ ਸਨਮਾਨ ਦੇ ਕੇ ਗਏ ਨੇ। ਇਹਨਾਂ ਨੂੰ ਵੀ ਜ਼ਿੰਦਗੀ ਦੇ ਅੰਦਰ ਫਖਰ ਹੋਣਾ ਬਈ ਮੇਰਾ ਪੁੱਤ ਢਾਡੀ ਬਣਿਆ, ਕਿਉਂਕਿ ਢਾਡੀ ਜਿਹੜੇ ਘਰ 'ਚ ਪੈਦਾ ਹੁੰਦਾ ਹੈ, ਇਹਦਾ ਪਤਾ ਨਹੀਂ ਕਿੰਨੇ ਕੁ ਜਨਮਾਂ ਦੀ ਭਗਤੀ ਹੁੰਦੀ ਹੈ ਤੇ ਫਿਰ ਉਹ ਘਰ 'ਚ ਇੱਕ ਢਾਡੀ ਪੈਦਾ ਹੁੰਦਾ ਹੈ, ਇੱਕ ਪ੍ਰਚਾਰਕ ਪੈਦਾ ਹੁੰਦਾ ਹੈ, ਇੱਕ ਕੀਰਤਨੀਆ ਪੈਦਾ ਹੁੰਦਾ ਹੈ, ਇੱਕ ਪਾਠੀ ਪੈਦਾ ਹੁੰਦਾ ਹੈ। ਬਾਕੀ ਕੰਮ ਸਾਰੇ।